ਬੰਦੀ ਸਿੰਘ ਉਹ ਨਹੀਂ, ਹਲੇ ਸਾਲ ਜੇਲ੍ਹ 'ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ। ਇੱਕ ਦਿਨ ਬੰਦਾ ਚੋਲਾ ਪਾ ਲੇ, ਅੰਮ੍ਰਿਤ ਛਕ ਲੇ, ਉਹ ਪੰਥ ਬਣ ਜਾਂਦਾ ਹੈ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਪੰਥ ਦੀ ਜਮਾਤ ਉਹ ਪੰਥ ਹੈ। ਜਿਹੜਾ ਆਉਂਦਾ ਅਕਾਲੀ ਦਲ ਦੇ ਖਿਲਾਫ ਚੋਲਾ ਪਾ ਕੇ, ਗਾਤਰਾ ਪਾ ਕੇ, ਨਿਸ਼ਾਨਾ ਨਾ ਕਾਂਗਰਸ ਹੈ, ਨਾ ਆਪ ਹੈ, ਨਾ ਬੀਜੇਪੀ ਹੈ, ਨਿਸ਼ਾਨਾ ਅਕਾਲੀ ਦਲ ਹੀ ਹੈ। ਉਹ ਕੌਣ ਹੈ? ਕਿਹੜੀਆਂ ਏਜੰਸੀਆਂ ਦੇ ਬੰਦੇ ਹੈ? ਭਾਈ ਸਾਹਿਬ ਨੇ ਐਲਾਨ ਕੀਤਾ, ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ, ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ, ਨਸ਼ੇ ਛੁਡਾਉਣੇ ਆ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਤੇ ਸਿਆਸਤ। ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ ਤੇ ਆਪਾਂ ਰੋਕੀਏ? ਕੋਈ ਦੱਸ ਸਕਦਾ ਹੈ ਇੱਕ ਸਾਲ ਪਹਿਲੇ ਭਾਈ ਅੰਮ੍ਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਕੀ ਕੰਮ ਕਰਦਾ ਸੀ? ਨਹੀਂ, ਦੁਬਈ ਕਰਦੇ ਕੀ ਹੁੰਦੇ ਸੀ? ਤੇ ਪੱਗ ਬੰਨ੍ਹਦੇ ਹੁੰਦੇ ਸੀ? ਹੈਂ? ਹਾਂ, ਇਹ ਜਿਹੇ ਹੁੰਦੇ ਸੀ ਬਾਈ ਵਰਗੇ। ਹੈਂ? ਪੁੱਛੋ, ਪਾਠ ਕਰਦੇ ਨਾ, ਪਾਠ ਕਰਦੇ ਨਾ, ਜੀਨਾਂ ਪਾਉਂਦੇ। ਇੱਕਦਮ ਹਵਾਈ ਜਹਾਜ਼ ਤੋਂ ਬੰਦਾ ਉਤਰਦਾ, ਬਾਲ ਵੀ ਕਹਿੰਦਾ ਮੈਂ ਰੱਖਣੇ ਆ, ਅੰਮ੍ਰਿਤ ਵੀ ਛਕ ਲੈਂਦਾ, ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ, ਕੋਈ ਰੋਕਦਾ ਨਹੀਂ। ਫਿਰ ਜਦੋਂ ਮਾਹੌਲ ਬਣ ਜਾਂਦਾ ਉਹਨੂੰ ਫੜ ਕੇ ਰੱਖ ਲੈਂਦੇ ਆ, ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ। ਯਾਰ ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਅਗਵਾਈ ਕਿੱਥੇ ਕਰੂ? ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ? ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ। ਉਸ ਮਾਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਹ ਜਜ਼ਬਾਤੀ ਹੋ ਗਏ। ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ, ਉਹ ਜਜ਼ਬਾਤੀ ਹੋ ਗਏ। ਉਸ ਜਜ਼ਬਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕ ਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ। ਪੂਰੀ ਕਰਨ ਦੇ ਬਾਅਦ ਉਹ ਤੋਂ ਵੀ ਦੁੱਗਣੀ ਹੋ ਗਈ, ਪਰ ਉਹ ਛੱਡੇ ਨਹੀਂ ਜਾ ਰਹੇ। ਬੰਦੀ ਸਿੱਖ ਉਹ ਹੈ, ਬੰਦੀ ਸਿੱਖ ਉਹ ਨਹੀਂ ਹਲੇ ਸਾਲ ਜੇਲ੍ਹ 'ਚ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ। ਭਾਈ ਗੁਰਦੀਪ ਸਿੰਘ ਖਹਿੜਾ, ਉਹਨਾਂ ਦੀ ਧਰਮ ਪਤਨੀ ਤੁਹਾਨੂੰ ਹੁਣੇ ਆਈ ਸੀ, ਚੌਂਤੀ ਸਾਲ ਹੋ ਗਏ ਜੇਲ੍ਹ 'ਚ। ਭਾਈ ਬਲਵੰਤ ਸਿੰਘ ਰਾਜੋਆਣਾ ਉਨੱਤੀ ਸਾਲ ਹੋ ਗਏ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਉਨੱਤੀ ਸਾਲ ਹੋ ਗਏ, ਜਗਤਾਰ ਸਿੰਘ ਹਵਾਰਾ ਨੂੰ ਅਠਾਈ ਸਾਲ, ਭਾਈ ਪਰਮਜੀਤ ਸਿੰਘ ਭਿਉਰਾ ਨੂੰ ਅਠਾਈ ਸਾਲ।
ਸਾਰੀ ਕੌਮ, ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨਾ ਬੰਦੀ ਸਿੱਖਾਂ ਛੁਡਾਉਣ ਤੇ ਲੱਗੀ ਹੈ। ਭਾਈ ਅੰਮ੍ਰਿਤਪਾਲ ਜੀ ਨੂੰ ਸਾਰੀ ਵਕੀਲਾਂ ਦੀ ਸੇਵਾ ਐਸਜੀਪੀਸੀ, ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਸਜੀਪੀਸੀ ਦਿੰਦੀ। ਅੱਜ ਅਚਾਨਕ ਉਹਨਾਂ 'ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬਣਨਾ? ਮੈਂ ਪੁੱਛਣਾ ਚਾਹਣਾ, ਜਦੋਂ ਅਸੀਂ ਭਾਈ ਰਾਜੋਆਣਾ ਦੀ ਭੈਣ ਨੂੰ ਖੜਾ ਕੀਤਾ ਛੁਡਾਉਣ ਵਾਸਤੇ, ਮੈਂ ਆਪ Simranjeet Singh Maan ਦੇ ਘਰੇ ਗਿਆ, ਹੱਥ ਜੋੜ ਕੇ ਮੈਂ ਕਿਹਾ, ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜਾਈਏ, ਐਤਕੀਂ ਬੀਬੀ ਜੀ ਨੂੰ, ਉਹਦੀ ਭੈਣ ਨੂੰ ਖੜਾ ਕਰ ਦਈਏ ਤੇ ਤੁਸੀਂ ਸਾਡਾ ਸਾਥ ਦਿਓ। ਕਹਿੰਦਾ ਨਹੀਂ, ਮੈਂ ਆਪ ਲੜਨਾ, ਕੋਈ ਬੰਦੀ ਸਿੰਘ ਨਹੀਂ। ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ, ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਆਪਾਂ ਸਾਰੇ ਬੰਦੀ ਸਿੰਘ ਛੁਡਾਉਣੇ ਆ, ਸਾਡਾ ਸਾਥ ਦੇ ਦਿਓ। ਨਾ, ਨਹੀਂ। ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ। ਦੇਖੋ, ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਨਾ ਮੈਂ ਬੋਲਣਾ ਹੈ। ਮੈਂ ਜਿਹੜੇ ਸਵਾਲ ਪੁੱਛ ਰਿਹਾ, ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲੇ ਆਉਂਦੇ ਆ ਉਹਨਾਂ ਨੂੰ ਕਹੋ ਤੁਸੀਂ ਵੀ ਜਵਾਬ ਦਿਓ ਇਹਦਾ। ਪੰਥ ਕੀ ਹੈ? ਕੀ ਇੱਕ ਦਿਨ ਬੰਦਾ ਚੋਲਾ ਪਾ ਲੇ, ਅੰਮ੍ਰਿਤ ਛਕ ਲੇ, ਉਹ ਪੰਥ ਬਣ ਜਾਂਦਾ ਹੈ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਪੰਥ ਦੀ ਜਮਾਤ ਉਹ ਪੰਥ ਹੈ? ਜਿਹੜਾ ਆਉਂਦਾ ਅਕਾਲੀ ਦਲ ਦੇ ਖਿਲਾਫ ਚੋਲਾ ਪਾ ਕੇ, ਗਾਤਰਾ ਪਾ ਕੇ, ਨਿਸ਼ਾਨਾ ਨਾ ਕਾਂਗਰਸ ਹੈ, ਨਾ ਆਪ ਹੈ, ਨਾ ਬੀਜੇਪੀ ਹੈ, ਨਿਸ਼ਾਨਾ ਅਕਾਲੀ ਦਲ ਹੀ ਹੈ। ਉਹ ਕੌਣ ਹੈ? ਕਿਹੜੀਆਂ ਏਜੰਸੀਆਂ ਦੇ ਬੰਦੇ ਹੈ? ਕਿਤੇ ਆਪਾਂ ਵਿਚਾਰੇ? ਹੁਣ ਮੈਂ ਪੁੱਛਣਾ ਚਾਹਣਾ, ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੜਨਾ, ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ, ਨਸ਼ੇ ਛੁਡਾਉਣੇ ਆ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ, ਧਰਮ ਦਾ ਪ੍ਰਚਾਰ ਤੇ ਸਿਆਸਤ। ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਅਕਾਲੀ ਦਲ ਦੀ ਚੜ੍ਹਤ ਹੋ ਰਹੀ ਹੈ ਤੇ ਆਪਾਂ ਰੋਕੀਏ? ਨਾਲੇ ਮੈਂ ਪੁੱਛਣਾ ਚਾਹਣਾ, ਸਾਰੇ ਬੈਠੇ ਹੈ, ਕੋਈ ਦੱਸ ਸਕਦਾ ਹੈ ਇੱਕ ਸਾਲ ਪਹਿਲੇ ਭਾਈ ਅੰਮ੍ਰਿਤਪਾਲ ਜੀ ਕਿੱਥੇ ਰਹਿੰਦੇ ਹੁੰਦੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ, ਕੀ ਕੰਮ ਕਰਦਾ ਸੀ?
ਨਹੀਂ, ਦੁਬਈ ਕਰਦੇ ਕੀ ਹੁੰਦੇ ਸੀ? ਤੇ ਪੱਗ ਬੰਨ੍ਹਦੇ ਹੁੰਦੇ ਸੀ? ਹੈਂ? ਹਾਂ, ਇਹ ਜਿਹੇ ਹੁੰਦੇ ਸੀ ਬਾਈ ਵਰਗੇ। ਹੈਂ? ਪੁੱਛੋ, ਪਾਠ ਕਰਦੇ ਨਾ, ਪਾਠ ਕਰਦੇ ਨਾ, ਜੀਨਾਂ ਪਾਉਂਦੇ, ਇੱਕਦਮ ਹਵਾਈ ਜਹਾਜ਼ ਤੋਂ ਬੰਦਾ ਉਤਰਦਾ, ਬਾਲ ਵੀ ਕਹਿੰਦਾ ਮੈਂ ਰੱਖਣੇ ਆ, ਅੰਮ੍ਰਿਤ ਵੀ ਛਕ ਲੈਂਦਾ, ਚੋਲੇ ਵੀ ਪਾ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ, ਕੋਈ ਰੋਕਦਾ ਨਹੀਂ। ਫਿਰ ਜਦੋਂ ਮਾਹੌਲ ਬਣ ਜਾਂਦਾ ਉਹਨੂੰ ਫੜ ਕੇ ਰੱਖ ਲੈਂਦੇ ਆ, ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ। ਕਿਤੇ ਸੋਚੋ, ਇੱਕ ਸਾਲ 'ਚ ਬੰਦਾ ਇੰਨਾ ਪੰਥਕ ਹੋ ਗਿਆ ਕਿ ਇੱਕ ਸੌ ਤਿੰਨ ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਪੰਥਕ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ। ਨਾਲੇ ਦੂਜੀ ਗੱਲ ਯਾਰ, ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਅਗਵਾਈ ਕਿੱਥੇ ਕਰੂ? ਜਿਹੜੇ ਇੱਕ ਸਾਲ ਜੇਲ੍ਹ ਗਰਮੀ ਲੱਗ ਕੇ ਚੰਗੀ ਜਾਂਦੀ ਹੈ, ਕੌਮ ਦੀ ਕਿੱਥੇ? ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਸੋਲਾਂ ਸਾਲ ਜੇਲ੍ਹ ਕੱਟੀ ਹੈ, ਸੋਲਾਂ ਸਾਲ ਐਨਐਸਏ 'ਚ, ਐਨਐਸਏ ਸੋਲਾਂ ਸਾਲ। ਜਦੋਂ ਜੇਲ੍ਹ ਜਾਂਦੇ ਸੀ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਦਿਓ ਜਾਂ ਮੇਰੇ ਘਰ ਵਾਲੇ ਨੂੰ ਛੁਡਾ ਲਓ, ਕੋਈ ਨਹੀਂ ਕੀਤੇ। ਇੱਥੇ ਜਥੇਦਾਰ ਬੈਠੇ ਹੋਣੇ ਆ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਐਨਐਸਏ ਲੱਗਿਆ ਹੋਣਾ, ਉਹਨਾਂ ਨੇ ਘਰਵਾਲੀਆਂ ਨੇ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਦਿਓ। ਅਸੀਂ ਜਕਾਰਾ ਛੱਡ ਕੇ ਅੰਦਰ ਜਾਂਦੇ ਸੀ। ਇੱਥੇ ਬਾਦਲ ਸਾਹਿਬ ਨੇ ਕੋਈ ਹੈ ਜਿਨ੍ਹਾਂ ਨੇ ਜੇਲ੍ਹ ਕੱਟੀ ਸੀ ਉਸ ਟਾਈਮ? ਤੁਹਾਡੇ ਡੈਡੀ ਨੇ ਕੱਟੀ ਸੀ। ਹੁਣ ਦੱਸੋ, ਤੁਹਾਨੂੰ ਡੈਡੀ ਨੂੰ ਪਤਾ ਸੀ ਕਿ ਦੋ ਮਹੀਨੇ ਰੱਖਣੇ ਆ ਜਾਂ ਦਸ ਸਾਲ ਰੱਖਣੇ ਆ? ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ। ਅੱਛਾ, ਇੱਕ ਹੋਰ ਗੱਲ ਦੱਸੋ, ਅਕਾਲੀ ਦਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜ ਲਓ। ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ 'ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕ ਕੇ ਨਹੀਂ ਆਪਣੇ ਆਪ ਨੂੰ ਸਮਰਪਿਤ ਕੀਤਾ। ਫਰਕ ਦੇਖੋ, ਫਰਕ ਦੇਖੋ। ਤੁਸੀਂ ਅੱਗੋਂ ਚਾਹੁੰਦੇ ਆ ਕਿ ਅਗਵਾਈ ਕਰੇ ਸਾਡੀ ਕੌਮ ਦੀ ਅਗਵਾਈ ਕੌਣ ਕਰੂਗਾ? ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜਾਏ, ਤਿੱਤਰ ਹੋ ਜਾਏ। ਪਹਿਲੇ ਤਾਂ ਦੋ ਸਾਲ ਤੋਂ ਛੇ ਮਹੀਨੇ ਮੈਂ ਖਾਲਿਸਤਾਨ, ਮੈਂ ਇਹ ਮੁੰਡੇ ਤਿਆਰ ਹੋ ਜਾਓ, ਇਹ ਹੋ ਜਾਓ, ਜੇ ਹਿੰਮਤ ਹੱਥ ਕਰੋ। ਇੱਕ ਮਿੰਟ ਨਹੀਂ ਲੱਗੇ ਜਦੋਂ ਪੁਲਿਸ ਆਈ, ਇੱਕ ਮਿੰਟ। ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਇੱਕ ਬੇਨਤੀ ਕਰਨਾ ਚਾਹੁੰਦਾ, ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ।
ਤੁਸੀਂ ਕੱਲ ਹੋਰ ਦੱਸੋ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁੰਨੇ ਨਾ ਢਾਲ ਬੰਦੇ, ਜੇ ਕੋਈ ਹੱਥ ਵੀ ਲਾ ਦੇ। ਇੱਥੇ ਆਪਣੇ ਬੰਦਿਆਂ ਨੂੰ ਛੁਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਚਾਰਜ ਨਹੀਂ ਕਰੂਗਾ ਕਿ ਗੁਰੂ ਮਹਾਰਾਜ ਨਾਲ ਹੈ। ਕੋਈ ਐਜਾ ਕੁਝ ਕਰਦਾ ਗੱਲ? ਫਿਰ ਮੈਂ ਆਹ ਚੀਜ਼ਾਂ ਮੈਂ ਚਾਹੁੰਦਾ ਕਿ ਤੁਸੀਂ ਸੋਚੋ ਕਿ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ। ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕਿ ਭਾਈ ਸਾਹਿਬ ਦਾ ਕੁਝ ਚੱਲ ਰਿਹਾ ਸੀ ਨਾ, ਓਥ ਨਹੀਂ ਆਈ। ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਿਬਰੂਗੜ੍ਹ ਦਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸਹੁੰ ਚੁੱਕੀ ਆ ਜੀ, ਇਹਨਾਂ ਕਾਗਜ਼ ਤੁਸੀਂ ਪਾਸ ਕਰੋ। ਯਾਰ ਐਨਐਸਏ 'ਚ ਬੰਦਾ ਹੋਊ ਤੇ ਜੋ ਜੇਲ੍ਹ ਸੁਪਰਡੈਂਟ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੂ। ਹੋਰ ਜਿੰਨੇ ਐਨਐਸਏ 'ਚ ਉਹ ਤਾਂ ਇਲੈਕਸ਼ਨ ਲੜ ਲੜ ਨਹੀਂ ਸਕਦੇ। ਬਾਦਲ ਸਾਹਿਬ, ਮੈਂ ਛੋਟਾ ਜਿਹਾ ਹੁੰਦਾ ਸੀ, ਬਾਦਲ ਸਾਹਿਬ ਕਿਤੇ ਤਿੰਨ ਸਾਲ ਕੋਇੰਬਟੂਰ ਜੇਲ੍ਹ ਸੀ, ਦੋ ਸਾਲ ਕਿਸੇ ਹੋਰ ਜੇਲ੍ਹ ਸੀ, ਚਾਰ ਸਾਲ ਕਿਸੇ ਹੋਰ ਜੇਲ੍ਹ ਸੀ। ਮੈਨੂੰ ਯਾਦ ਹੈ ਇੱਕ ਗੱਲ, ਕੋਇੰਬਟੂਰ ਦੀ, ਤਾਮਿਲਨਾਡੂ ਚ ਕੋਇੰਬਟੂਰ ਸ਼ਹਿਰ ਹੈ, ਉੱਥੇ ਜੇਲ੍ਹ 'ਚ ਰੱਖੇ ਗਏ। ਸਾਨੂੰ ਛੇ ਮਹੀਨਿਆਂ ਬਾਅਦ ਮਸਾਂ ਇੱਕ ਦਿਨ ਮਿਲਣ ਦਿੰਦੇ ਸੀ। ਇੱਥੇ ਹਰ ਰੋਜ਼ ਪਰਿਵਾਰ ਮਿਲਦਾ ਛੇ ਮਹੀਨਿਆਂ ਬਾਅਦ। ਜੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਮੇਰੀ ਮਾਤਾ ਜੀ ਗਏ ਮਿਲਣ, ਸਾਨੂੰ ਇੰਨਾ ਤੰਗ ਕਰਦੇ ਸੀ, ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜ੍ਹਦੇ ਪੁਲਿਸ ਵਾਲੇ ਆ ਕੇ ਸਾਨੂੰ ਉਤਾਰ ਦਿੰਦੇ ਕਿ ਇਹਨੂੰ ਰਿਕਸ਼ੇ ਨੂੰ ਕਹਿੰਦੇ ਲੈ ਕੇ ਨਹੀਂ ਜਾਣਾ, ਅੱਤਵਾਦੀ ਹੈ। ਹੋਟਲ ਸਾਨੂੰ ਕਮਰਾ ਨਹੀਂ ਮਿਲਦਾ ਸੀ। ਫਿਰ ਉੱਥੇ ਜਾਰਜ ਫਰਨੈਂਡਸ, ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜਾਰਜ ਫਰਨੈਂਡਸ ਜਨਤਾ ਪਾਰਟੀ ਦਾ, ਉਹਦੀ ਪਾਰਟੀ ਦੇ ਕੋਈ ਵਰਕਰ ਸੀ, ਅਸੀਂ ਉਹਨੂੰ ਟੈਲੀਫੋਨ ਕੀਤਾ, ਯਾਰ ਸਾਨੂੰ ਕੋਈ ਰਹਿਣ ਨੂੰ, ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ, ਸਾਨੂੰ ਨਾ ਬੋਲੀ ਆਉਂਦੀ ਇੱਥੇ, ਨਾ ਸਾਨੂੰ ਬੋਲੀ ਆਉਂਦੀ ਹੈ, ਨਾ ਅਸੀਂ ਕੋਈ ਪਤਾ। ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਜੇਲ੍ਹ 'ਚ। ਇਹ ਜੇ ਦਿਨ ਦੇਖਿਆ। ਅੱਛਾ, ਜਦੋਂ ਮੁਲਾਕਾਤ ਹੁੰਦੀ ਸੀ, ਇੱਕ ਸੀਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ, ਦੂਜਾ ਸੀਆਈਡੀ ਦੂਜੇ ਪਾਸੇ ਐਂ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਪ ਨਾਲ ਤੂੰ ਅੰਗਰੇਜ਼ੀ 'ਚ ਗੱਲ ਕਰ, ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ। ਐ ਸੁਣਦੇ ਹੁੰਦੇ ਸੀ। ਅਸਲੀ ਉਹ ਜੇਲ੍ਹ ਹੈ। ਬਾਦਲ ਸਾਹਿਬ ਨੂੰ ਐ ਨਹੀਂ ਪਤਾ ਸੀ ਕਿ ਤਿੰਨ ਸਾਲ ਬਾਅਦ ਛੱਡੇ ਜਾਓਗੇ ਜਾਂ ਛੇ ਸਾਲ ਬਾਅਦ ਛੱਡੇ ਜਾਓਗੇ। ਅੱਛਾ, ਦੂਜੀ ਗੱਲ ਮੈਂ ਦੇਖ ਰਿਹਾ, ਇਹ ਬੰਦੀ ਸਿੱਖ ਪਰਿਵਾਰ ਦਾ ਆ ਦੇਖ ਚੌਂਤੀ ਸਾਲ ਆ ਬੀਬੀ ਮਾਤਾ ਨੂੰ, ਇਹਨਾਂ ਦੇ ਘਰ ਵਾਲੇ ਨੂੰ ਚੌਂਤੀ ਸਾਲ। ਕਿਤੇ ਮੇਰੇ ਵੀਰ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਕਿ ਮੈਂ ਇਹਨਾਂ ਨੂੰ ਛੁਡਾਉਣਾ ਨਹੀਂ, ਉਹ ਤਾਂ ਆਪਣੇ ਆਪ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ। ਅਕਾਲੀ ਦਲ ਇਹਨਾਂ ਨੂੰ ਛੁਡਾਉਣ ਵਾਸਤੇ ਇਲੈਕਸ਼ਨ ਲੜ ਰਿਹਾ।
ਅਸੀਂ ਜਿੰਨੇ ਬੰਦੀ ਸਿੱਖ ਆ, ਸਾਰੇ ਪਰਿਵਾਰ ਅਕਾਲੀ ਦਲ ਨਾਲ, ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ। ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ, ਬਾਕੀ ਆ ਰਹਿਣ ਅੰਦਰ। ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਿਹਾ ਕਿ ਆਪਾਂ ਪਛਾਣੀਏ ਆਪਣੇ ਕਿਹੜੇ ਹੈ, ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ, ਉਹਦੇ ਬਾਅਦ ਪਛਤਾਉਣੇ ਆ। ਆ ਤੁਸੀਂ ਦਾਦੂਵਾਲ, ਆ ਮੰਡ, ਆ ਭਾਈ ਮੋਹਕਮ ਸਿੰਘ, ਉਹਨਾਂ ਦੀ ਸ਼ਕਲਾਂ ਦੇਖ ਲਓ, ਉੱਤੋਂ ਦੀ ਗਾਤਰਾ ਚੋਲੇ ਪਾਏ ਐ, ਐ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਂਪੁਰਖ ਆ ਗਿਆ, ਪਰ ਹੈ ਕੌਣ? ਏਜੰਸੀਆਂ ਦੀ ਆਈਬੀ ਦੇ ਬੰਦੇ। ਹੁਣ ਕਿੱਥੇ ਹੈ? ਉਦੋਂ ਅਕਾਲੀ ਦਲ ਦੇ ਖਿਲਾਫ ਸੜਕਾਂ ਰੋਕਦੇ ਹੁੰਦੇ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ, ਅੱਜ ਬੀਜੇਪੀ 'ਚ ਹੈ, ਬੀਜੇਪੀ 'ਚ। ਤੇ ਹਲੇ ਵੀ ਨਹੀਂ ਜਾਗੋਗੇ, ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋਊ। ਤੁਸੀਂ ਯਾਰ ਦੇਖੋ ਕਿੰਨਾ ਆਪਾਂ ਆਪਾਂ ਆਪਣੇ ਮੁੰਡਿਆਂ ਨੂੰ ਮਰਵਾਉਣਾ ਇੱਥੇ। ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਹੈ? ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਹੈ ਮੋਦੀ ਦੀ। ਸਾਰੇ ਚਾਰ ਸੌ ਕਹਿੰਦੇ ਸੀ, ਦੋ ਸੌ ਨਹੀਂ ਟੱਪਣੇ, ਤੇ ਤਾਂ ਹੀ ਘਬਰਾਹਟ 'ਚ ਉਹਨੇ ਕੀ ਕਹਿਣ ਲੱਗ ਗਿਆ ਕਿ ਮੁਸਲਮਾਨ ਤੁਹਾਡੇ ਮੰਗਲ ਸੂਤਰ ਖੋਹਣਗੇ। ਸੱਤਰ ਸਾਲ ਤੱਕ ਹੋਏ ਨਹੀਂ ਤਾਂ ਹੁਣ ਕਿੱਥੋਂ ਖੋਹ ਲੈਣਗੇ? ਉਹ ਅਠਾਰਾਂ ਪਰਸੈਂਟ ਆ, ਤੁਸੀਂ ਸੱਤਰ ਸੱਤਰ ਪਰਸੈਂਟ ਹੈ। ਉਹਨਾਂ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ, ਇਕੱਠੇ ਕਰਾਓ ਹਿੰਦੂ ਭਾਈਚਾਰੇ ਨੂੰ, ਡਰਾਓ ਤੇ ਤਾਂ ਵੋਟਾਂ ਪੈਣੀਆਂ। ਉਹ ਵੋਟਾਂ ਦੀ ਰਾਜਨੀਤੀ ਕਰਦੇ ਆ, ਅਸੀਂ ਆਪਣੇ ਸੂਬੇ ਦੀ ਕੌਮ ਨੂੰ ਤਗੜਾ ਕਰਨ ਵਾਸਤੇ ਕਰਦੇ ਆ। ਅਸੀਂ ਅਸੀਂ ਲੜਾਈ ਲੜ ਰਹੇ ਹਾਂ ਕਿ ਪੰਜਾਬ ਨੂੰ ਬਚਾਈਏ, ਕਿਉਂਕਿ ਆਪਣਾ ਘਰ ਹੈ। ਆਪਣੇ ਘਰ ਵਿੱਚ ਆਪਾਂ ਕਦੋਂ ਇੱਥੋਂ ਜਾ ਨਹੀਂ ਸਕਦੇ। ਜੇ ਇੱਥੇ ਨੁਕਸਾਨ ਹੋ ਗਿਆ, ਇੱਥੇ ਅੱਤਵਾਦ ਆ ਗਿਆ, ਇੱਥੇ ਇਹੋ ਜਿਹੇ ਅਨਸਰ ਆ ਗਏ ਜਿਹੜੇ ਅੱਗ ਲਾਉਂਦੇ ਆ, ਆਪਣੇ ਬੱਚਿਆਂ ਦਾ ਕੀ ਹੋਊਗਾ, ਤੁਹਾਡਾ ਕੀ ਹੋਊਗਾ? ਆਪਾਂ ਦੇਖੇ ਉਹ ਪੰਦਰਾਂ ਸਾਲ। ਇਸ ਕਰਕੇ ਆਪਾਂ ਪਛਾਣਦੇ ਨਹੀਂ। ਹੁਣ ਇੱਕ ਗੱਲ ਦੱਸਿਓ, ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ, ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ, ਤੇ ਉਮੀਦਵਾਰ ਭੇਜਤਾ ਇੱਥੇ, ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ, ਦੂਜੇ ਭਾਈਚਾਰੇ ਇਕੱਠੇ ਹੋ ਜਾਓ, ਇੱਥੇ ਖਾਲਿਸਤਾਨ ਬਣ ਜਾਊਗਾ। ਹਲੇ ਵੀ ਨਹੀਂ ਸਮਝਦੇ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਵਾਸਤੇ ਲੜਾਈ ਲੜਦੀ ਹੈ, ਕਿਸਾਨੀ ਦੀ ਲੜਾਈ ਲੜਦੀ ਹੈ, ਗਰੀਬ ਦੀ ਲੜਾਈ ਲੜਦੀ ਹੈ। ਅੱਜ ਕਿਸਾਨ ਤੁਹਾਡੇ ਟਿਊਬਵੈੱਲ ਕਨੈਕਸ਼ਨ ਹੈ ਬਾਦਲ ਸਾਹਿਬ ਨੇ ਦਿੱਤੇ ਹੈ, ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਹੈ, ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਦਿੱਤੇ ਹੈ। ਪੱਕੀਆਂ ਮੰਡੀਆਂ ਤੁਹਾਡੇ ਪਿੰਡਾਂ 'ਚ ਬਣਾਉਣ ਵਾਲਾ ਅਕਾਲੀ ਦਲ ਹੈ, ਆ ਨਹਿਰਾਂ ਤੇ ਕਸੀਆਂ ਕੱਢਣ ਵਾਲਾ ਅਕਾਲੀ ਦਲ ਹੈ, ਆ ਖਾਲੇ ਤੇ ਅੰਡਰਗਰਾਉਂਡ ਪਾਈਪ ਪਾਉਣ ਵਾਲਾ ਅਕਾਲੀ ਦਲ ਹੈ, ਤੁਹਾਡੇ ਟਰੈਕਟਰਾਂ ਤੇ ਟੈਕਸ ਲੱਗਦਾ ਸੀ ਮਾਫ ਕਰਨ ਵਾਲਾ ਅਕਾਲੀ ਦਲ ਹੈ। ਇਹ ਤੋਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋ ਸਕਦੀ ਹੈ?
ਆ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਦੋ ਸੌ ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਹੈ। ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਹੈ। ਨੌਜਵਾਨਾਂ ਨੂੰ ਜਿਮ ਖੇਡਣ ਦੇਣ ਵਾਲਾ ਅਕਾਲੀ ਦਲ ਸੀ। ਵਰਲਡ ਕੱਪ ਕਬੱਡੀ ਕਰਾਉਣ ਵਾਲਾ, ਕਬੱਡੀ ਨੂੰ ਪਿੰਡਾਂ ਤੋਂ ਕਿੱਥੇ ਪਹੁੰਚਾਈ, ਅਕਾਲੀ ਦਲ ਨੇ ਪਹੁੰਚਾਈ। ਆ ਸਾਰਾ ਕੁਝ ਤਾਂ ਬੰਦ ਕਰਤਾ ਦਸ ਸਾਲਾਂ 'ਚ, ਕਿਉਂਕਿ ਆਪਾਂ ਗੱਲਾਂ ਚ ਆਉਣ ਲੱਗੇ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਆਓ ਜੀ ਇੱਕ ਇੱਕ ਕੈਪਟਨ ਨੂੰ ਪਾ ਦਈਏ। ਆ ਝਾੜੂ ਵਾਲੇ ਨੇ ਕੰਧ 'ਚ ਲਿਖਤਾ ਕਿ ਇੱਕ ਮੌਕਾ ਝਾੜੂ ਨੂੰ, ਚਲੋ ਇੱਕ ਇਹਨੂੰ ਦੇ ਦਿਓ। ਦਸ ਸਾਲ ਖਰਾਬ ਕਰ ਲਏ ਜ਼ਿੰਦਗੀ ਦੇ, ਦਸ ਸਾਲ। ਵੀਹ ਸਾਲ ਵਾਲਾ ਜਵਾਕ ਤੀਹ ਸਾਲ ਦਾ ਹੋ ਗਿਆ, ਦੂਜੇ ਸੂਬੇ ਅੱਗੇ ਵੱਧ ਗਏ। ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ, ਅੱਜ ਤੁਸੀਂ ਕਮਜ਼ੋਰ ਕਰਤਾ। ਆ ਬੀਜੇਪੀ ਨੇ ਦੇਖਿਆ ਕਿ ਹੁਣ ਲਓ ਬਦਲੇ ਇਹਨਾਂ ਨਾਲ। ਆ ਜਿਹੜੇ ਧਰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ, ਕਰੋ ਹੁਣ ਠੀਕ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਅਸੀਂ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਾਬਜ ਹੈ, ਤਖਤ ਪਟਨਾ ਸਾਹਿਬ ਤੇ ਕਮੇਟੀ ਦੇ ਸਾਰੀ ਆਰਐਸਐਸ ਕਾਬਜ ਹੋ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਦੇ ਥੱਲੇ ਆ ਗਈ, ਆਰਐਸਐਸ ਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਤਾ, ਟੁੱਟ ਗਈ ਹੈ। ਹਰਿਆਣਾ ਅਲੱਗ ਕਰ ਦਿੱਤਾ, ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ। ਤੁਸੀਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ, ਉਹ ਕਰ ਗਏ। ਤੇ ਹੁਣ ਕਦੋਂ ਜਾਗੋਗੇ? ਜਦੋਂ ਤੁਹਾਡੇ ਤੇ ਕਬਜ਼ਾ ਹੋ ਜਾਊਗਾ। ਹੁਣ ਹੁਣ ਆਰਐਸਐਸ ਫੈਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ, ਜਥੇਦਾਰ ਅਕਾਲ ਤਖਤ ਕੀ ਕੌਣ ਬਣੂਗਾ। ਆਹ ਸਾਰਾ ਕੁਝ ਦੇਣ ਲੱਗੇ ਹੋ। ਆਪਣੇ ਕਈ ਲੋਕ ਆਪਣੇ, ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਭਰਾਵਾਂ ਦੇ, ਦੋ ਦੋ ਗਨਮੈਨਾਂ ਪਿੱਛੇ ਕੌਮ ਪਿੱਠ ਚਲੇ ਜਾਂਦੇ ਆ ਦੂਜੇ ਪਾਸੇ, ਦੋ ਦੋ ਗਨਮੈਨਾਂ ਪਿੱਛੇ। ਇਹ ਜੀ ਹਾਲਾਤ ਬਣੀ ਪਈ ਹੈ। ਔਰ ਤੁਸੀਂ ਇੱਕ ਗੱਲ ਦੱਸੋ, ਇੱਕ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ? ਦਰਬਾਰ ਸਾਹਿਬ ਦੇ ਟੈਂਕਾਂ ਤੋਪਾਂ ਨਾਲ ਕਾਂਗਰਸ ਨੇ ਹਮਲਾ ਕੀਤਾ। ਪੂਰੇ ਦੇਸ਼ ਵਿੱਚ, ਭਾਵੇਂ ਤਾਮਿਲਨਾਡੂ ਹੈ, ਭਾਵੇਂ ਪਟਨਾ ਹੈ, ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਦਿੱਲੀ ਹੈ, ਬੰਬਈ ਹੈ, ਜਿੱਥੇ ਸਿੱਖ ਦਿਖਦਾ ਸੀ ਉਹਨੂੰ ਫੜ ਲੈਂਦੇ ਸੀ, ਭੈਣਾਂ ਭਰਾਵਾਂ ਨੂੰ ਸਾੜ ਦਿੰਦੇ ਸੀ। ਅੱਜ ਚਾਲੀ ਸਾਲ ਹੋ ਗਏ, ਕਿਸੇ ਨੇ ਇਨਸਾਫ ਨਹੀਂ ਦਿੱਤਾ। ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾਂ 'ਚ, ਮੈਂ ਕਿੱਥੇ ਕਾਂਗਰਸ ਦਾ ਐਮਐਲਏ ਬਣ ਰਿਹਾ, ਮੈਂ ਕਾਂਗਰਸੀ ਹਾਂ ਜੀ, ਮੈਂ ਕਾਂਗਰਸੀ ਹਾਂ। ਰਾਹੁਲ ਗਾਂਧੀ ਪੰਜਾਬ ਬੜੇ ਸੜਕਾਂ ਤੇ ਆਪਾਂ ਹਾਰ ਲੈ ਕੇ ਖੜੇ, ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆ ਕੌਮ ਬੜੀ ਬਹਾਦਰ ਹੈ। ਆ ਮੈਂ ਆ ਮੇਰੇ ਕੋਲੇ ਮੇਰਾ IT ਵਾਲਾ ਬੰਦਾ ਦੱਸ ਰਿਹਾ ਸੀ, ਚੁਰਾਸੀ ਚ ਕਤਲੇਆਮ ਹੋਇਆ, ਪਚਾਸੀ ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ, ਇੱਕ ਸਾਲ ਬਾਅਦ ਹੀ ਚੌਂਤੀ ਸੀਟਾਂ ਕਾਂਗਰਸ ਜਿੱਤ ਕੇ ਗਈ, ਦਸ ਸੀਟਾਂ ਉਦੋਂ ਮਾਝੇ ਚੋਂ ਜਿੱਤ ਕੇ ਆਈ ਸੀ। ਦੇਖੋ, ਇੱਕ ਸਾਲ ਵੀ ਨਹੀਂ ਆਪਾਂ ਟੱਪਣ ਦਿੱਤਾ ਮਗਰ ਮਗਰ। ਤੇ ਹੁਣ ਆਪਣੀ ਪਾਰਟੀ ਵਾਸਤੇ ਤਾਂ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ। ਜਿਹੜਾ ਆਉਂਦਾ ਨਿਸ਼ਾਨਾ, ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਅਕਾਲੀ ਦਲ ਹੈ। ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਅਕਾਲੀ ਦਲ ਨੂੰ ਖਤਮ ਕਰ ਦਿਓ। ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ, ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ, ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਦੇ ਐ। ਵਿਰਸਾ ਸਿੰਘ ਮੈਨੂੰ ਲੱਗਦਾ ਮੇਰਾ ਛੋਟਾ ਹੁੰਦਾ ਸੀ, ਅੰਮ੍ਰਿਤ ਛਕਿਆ ਸੀ, ਤੇਰਾਂ ਸਾਲ ਦਾ ਸੀ। ਇਹਨੂੰ ਕਹਿੰਦੇ ਆ ਕਿ ਪੰਥਕ ਹੈ ਨਹੀਂ ਜਿਹੜਾ ਘੰਟ ਸਾਲ ਪਹਿਲੇ ਇਹ ਨਹੀਂ ਪਤਾ ਤੁਸੀਂ ਵੋਟਾਂ ਨਾ ਮਿਲਣਗੇ ਵਾਪਸ ਦੁਬਈ ਚਲੇ ਜਾਏ। ਉਹ ਪੰਥਕ ਨੂੰ ਜ਼ਿਆਦਾ ਸਮਝਦੇ, ਇਹਨਾਂ ਨੂੰ ਕੋਈ ਪੰਥਕ ਨਹੀਂ ਸਮਝਦੇ। ਪੰਥ ਤੁਹਾਡਾ ਹੈ, ਕੌਮ ਤੁਹਾਡੀ ਆ, ਆਪ ਫੌਜ ਤੁਹਾਡੀ ਹੈ। ਪਛਾਣੋ, ਯਾਦ ਰੱਖੋ, ਗੱਲਾਂ 'ਚ ਨਾ ਆਓ, ਕਿਉਂਕਿ ਜੇ ਆਪਣੀ ਫੌਜ ਹੀ ਖਤਮ ਕਰ ਦਿੱਤੀ ਫਿਰ ਬਹੁਤ ਔਖਾ ਹੋਊਗਾ। ਦੇਖੋ, ਆਪਣੀ ਤਾਕਤ ਆਪਣੀ ਤਾਕਤ ਹੀ ਹੈ। ਵਿਰਸਾ ਸਿੰਘ ਵਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਹਾਂ। ਮਾਝੇ ਵਾਲਿਓ, ਮੈਂ ਤੁਹਾਨੂੰ ਅੱਜ ਦੱਸਦਾ, ਮਾਲਵੇ ਦੀ ਸਾਰੀਆਂ ਸੀਟਾਂ ਆਪਾਂ ਜਿੱਤ ਰਹੇ ਹਾਂ। ਮੈਂ ਤਾਂ ਹੁਣ ਯਾਤਰਾ ਕਰਕੇ ਆਇਆ ਅੱਸੀ ਹਲਕਿਆਂ, ਮਾਲਵੇ ਦੀ ਇੱਕ ਵੀ ਸੀਟ ਅਕਾਲੀ ਦਲ ਨਹੀਂ ਹਾਰਿਆ, ਸਾਰੇ ਜਿੱਤ ਰਹੇ ਹਾਂ। ਹੁਣ ਸਭ ਤੋਂ ਪੰਥਕ ਸੀਟ ਮੰਨੀ ਜਾਂਦੀ ਹੈ ਖਡੂਰ ਸਾਹਿਬ। ਹੁਣ ਜੇ ਮਾਲਵੇ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਝੇ ਦੇ ਸ਼ੇਰ ਕਹਿੰਦੇ ਹੋ, ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ, ਤੁਸੀਂ ਭਜਾਉਣੇ ਆ ਝਾੜੂ ਵਾਲਿਆਂ ਨੂੰ, ਤੁਸੀਂ ਭਜਾਉਣੇ ਆ ਏਜੰਟਾਂ ਨੂੰ, ਤੁਸੀਂ ਭਜਾਉਣੇ ਆ ਦੂਜਿਆਂ ਨੂੰ। ਦੇਖਦੇ ਆ, ਦੇਖਣਾ ਚਾਹੁੰਦਾ ਹੈ ਕਿੰਨੇ ਜਜ਼ਬਾਤ ਹੈ, ਕੀ ਆਪਾਂ ਖੜਦੇ ਆ ਆਪਣੇ ਪਾਰਟੀ ਨਾਲ। ਆਹੀ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ, ਤੁਸੀਂ ਜ਼ਰੂਰ ਜਾ ਕੇ ਸੋਚਿਓ। ਜਿਹੜਾ ਗੱਲ ਕਰੇ ਉਹਨਾਂ ਨੂੰ ਆਹ ਸਵਾਲ ਜ਼ਰੂਰ ਪੁੱਛਿਓ ਕਿ ਆਹ ਸਵਾਲਾਂ ਦੇ ਜਵਾਬ ਦੇ ਦਿਓ, ਤੇ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਦਿਮਾਗ ਵਿੱਚ ਅਸਲੀ ਚਿਹਰਾ ਪਿਕਚਰ ਆ ਜਾਊਗੀ ਕਿ ਤੁਹਾਡੀ ਪਾਰਟੀ, ਤੁਹਾਡੀ ਜਥੇਬੰਦੀ, ਲੜਨ ਮਰਨ ਵਾਲੀ ਜਥੇਬੰਦੀ, ਕੱਲੀ ਇੱਕ ਜਥੇਬੰਦੀ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ, ਨਾ ਅਸੀਂ ਭੱਜੀਏ ਨਾ ਲੁਕੀਏ, ਅਸੀਂ ਲੜਦੇ ਹਾਂ ਤੇ ਛਾਤੀ ਤਾਣ ਕੇ ਲੜਦੇ ਹਾਂ, ਅੱਗੇ ਹੋ ਕੇ ਲੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।